ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨੰਬਰਾਂ ਸਮੇਤ ਰਿਸ਼ਤੇ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਾਕੀ ਐਡ ਪਾਉਣ ਲਈ ਹੇਠਾਂ ਦਿੱਤੇ ਪੱਟੀ ਦੇ ਵਿੱਚ ਪੀਲੇ ਅੱਖਰਾਂ ਵਿੱਚ ਦਿੱਤੇ ਹੋਏ WhatsApp number ਤੇ ਬਾਇਓਡਾਟਾ ਭੇਜੋ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਲੜਕੀਆਂ ਦੇ ਰਿਸ਼ਤੇ ਨੇ। ਨਾਮ ਕੌਰ, ਜ਼ਿਲ੍ਹਾ ਬਠਿੰਡਾ, ਏਰੀਆ ਰਾਮਪੁਰਾ ਫੂਲ। ਪੜ੍ਹਾਈ BCA, computer course, IELTS overall band 6 band ਹੈ ਜੀ। ਕਾਸਟ ਜੱਟ ਸਿੱਖ, ਜਨਮ 1997, ਕੱਦ 5 ਫੁੱਟ 3 ਇੰਚ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ। ਮੰਗ ਹੈ ਮੁੰਡਾ NRI ਚਾਹੀਦਾ ਹੈ। ਪਰਿਵਾਰ ਦਾ ਸੰਪਰਕ ਨੰਬਰ ਹੈ 98724 96605। ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਜੱਟ ਸਿੱਖ, ਕੁੜੀ ਤਲਾਕਸ਼ੁਦਾ ਹੈ, ਕੈਨੇਡਾ PR, ਕੱਦ 5 ਫੁੱਟ 6 ਇੰਚ, ਜਨਮ 1990, ਪੜ੍ਹਾਈ MCA ਅਤੇ ਇੱਕ ਡਿਪਲੋਮਾ ਕੀਤਾ ਹੋਇਆ ਹੈ। ਮੰਗ ਹੈ ਮੁੰਡਾ ਤਲਾਕਸ਼ੁਦਾ ਤੇ ਕੈਨੇਡਾ ਵਿੱਚ PR ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਹੈ 98155 67290। ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰੀਤ ਕੌਰ, ਜ਼ਿਲ੍ਹਾ ਪਟਿਆਲਾ, ਏਰੀਆ ਰਾਜਪੁਰਾ, ਕਾਸਟ ਜੱਟ ਸਿੱਖ ਰਾਜਪੂਤ, ਗੋਤ ਚੌਹਾਨ, ਜਨਮ 1998, ਕੰਮ working from 3 year at KFC, ਪੜ੍ਹਾਈ graduation, BA in India, diploma in Canada, ਕੱਦ 5 ਫੁੱਟ 6 ਇੰਚ, ਭਰਾ ਇੱਕ, ਮੈਰਿਡ। ਮੰਗ ਹੈ ਮੁੰਡਾ ਕੈਨੇਡਾ PR ਹੋਵੇ, ਕਾਸਟ ਕੋਈ ਵੀ ਹੋਵੇ, ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਹੈ 98888 84012। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕਿਸੇ ਨਾਲ ਵੀ ਤੁਹਾਡਾ ਰਿਸ਼ਤਾ ਮੈਚ ਕਰਦਾ ਹੈ, ਤੁਸੀਂ ਦਿੱਤੇ ਹੋਏ ਪਰਿਵਾਰਾਂ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।